ਪੰਮੀਏ।
ਹਾਂ।
ਦੇਖ, ਕਰਵਾ ਚੌਥ ਆਉਣ ਵਾਲਾ ਹੈ, ਫਿਰ ਸੂਟ ਸਾਟ ਨਹੀਂ ਲੈਂਦੀ?
ਲੈ, ਸੂਟ ਤਾਂ ਲੈਣਾ ਹੈ, ਇਹ ਵੀ ਕੋਈ ਪੁੱਛਣ ਦੀ ਗੱਲ ਹੈ?
ਹੈ ਕਰ, ਐਤਕੀ ਨਾ ਤੂੰ ਜਿਹੜਾ ਮਹਿੰਗੇ ਤੋਂ ਮਹਿੰਗਾ, ਜਿਹੜੀ ਤੇਰੀ ਪਸੰਦ ਦਾ ਸੂਟ ਹੈ, ਉਹ ਲੈ ਜਾ, ਤੈਨੂੰ ਕਹਿਤਾ।
ਹਾਂ। ਹੈਂ?
ਹਾਂ ਹਾਂ।
ਹਾਏ, ਕਿੰਨਾ ਚੰਗਾ ਪਤੀ ਹੈ ਮੇਰਾ। ਮੈਂ ਤਾਂ ਕੱਲ ਮਾਰਕੀਟ 'ਚ ਦੇਖ ਕੇ ਆਈ ਆ ਦਸ ਹਜ਼ਾਰ ਦਾ ਸੂਟ, ਉਹ ਦਵਾ ਦੇ।
ਦਾ ਉਹੀ ਲੈ ਫਿਰ, ਕੋਈ ਗੱਲ ਹੈ? ਤੂੰ ਲੈ ਐਤਕੀ, ਹਾਂ। ਤੇ ਨਾਲੇ ਆ ਦੀਵਾਲੀ ਆਉਣ ਵਾਲੀ ਹੈ ਤੇ ਆਈਫੋਨ ਸਤਾਰਾਂ ਆਇਆ ਹੋਇਆ ਹੈ।
ਅੱਛਾ ਅੱਛਾ।
ਹੂੰ ਤੂੰ ਆਈਫੋਨ ਸਤਾਰਾਂ ਲੈ ਐਤਕੀ, ਜਾ ਉਹ ਵੀ ਲੈ।
ਹਾਏ, ਸੱਚੀ ਜੇ ਸਾਰਾ ਕੁਝ ਦਵਾ ਦੇ ਨਾ, ਮੈਂ ਤਾਂ ਖੁਸ਼ੀ 'ਚ ਮਰ ਹੀ ਜਾਊਂ।
ਅ, ਦੇਖ ਪੰਮੀ, ਮੈਂ ਤੈਨੂੰ ਬਹੁਤ ਪਿਆਰ ਕਰਦਾ, ਤੂੰ ਜਾਣਦੀ ਹੈ ਨਾ।
ਹਾਂ।
ਤੇ ਜੇ ਤੂੰ ਇਹ ਫਿਰ ਮਾਰੀ ਗਈ ਤਾਂ ਫਿਰ ਫਾਇਦਾ ਕੀ ਹੋਇਆ? ਐਂ ਕਰ।
ਹਾਂ।
ਇਹ ਫਿਰ ਤੂੰ ਇਹ ਸਾਰਾ ਕੁਝ ਰਹਿਣ ਹੀ ਦੇ।
ਹੈਂ?
ਫਿਰ ਤੂੰ ਮਾਰੀ ਗਈ ਤਾਂ ਫਾਇਦਾ ਕੀ ਹੈ ਫਿਰ?
ਮਾਰਦਾ ਹੈ, ਹੱਥਾਂ ਦੇ ਭਾਅ ਦੀਆਂ।